ਮੈਂ ਸੰਦੀਪ ਉੱਪਲ, CRPA deputy incharge Punjab.
ਤੇ ਸਰ, ਕੱਲ੍ਹ ਤੁਹਾਡੇ ਕੋਲ ਇੱਕ ਮਸਲਾ ਆਇਆ ਝੁੱਗੀਆਂ ਵਾਲਾ ਪਾਣੀ ਦਾ, ਤੇ ਉਹਦੇ ਬਾਰੇ ਤੁਸੀਂ ਕੀ ਹੱਲ ਕੀਤਾ, ਉਹਦਾ ਕੀ ਜਾਣਕਾਰੀ ਦਿਓ ਸਾਨੂੰ।
ਕੱਲ੍ਹ ਨਾ ਇੱਕ ਮਸਲਾ ਸੀ ਵੀ ਇੱਥੇ ਨਾ ਇੱਕ ਨਹਿਰ ਦੇ ਕੰਢੇ ਝੁੱਗੀਆਂ ਵਾਲੇ ਬੈਠੇ ਭਿੱਖੀਵਿੰਡ ਦੇ ਵਿੱਚ। ਸਾਡੇ ਕੋਲ ਉਹ ਕਿਸੇ ਦੀ ਸ਼ਿਕਾਇਤ ਆਈ ਸੀ ਵੀ ਉਹ ਝੁੱਗੀਆਂ ਜਿਹੜੀਆਂ ਕਿ ਉਹ ਸਾਰੀਆਂ ਪਾਣੀ ਨਾਲ ਭਰ ਚੁੱਕੀਆਂ, ਕੁਝ ਉੱਥੇ ਉਹਦੇ ਨਾਲ ਹੀ ਜਿਹੜੇ ਕਿ ਗੁੱਜਰ ਵੀ ਬੈਠੇ ਸੀ, ਜਿਨ੍ਹਾਂ ਨੇ ਕਿ ਆਪਣੀਆਂ ਮੱਝਾਂ ਉੱਥੋਂ ਕੱਢ ਲਈਆਂ ਗਈਆਂ ਸੀ। ਇਸ ਮਸਲੇ 'ਚ ਮੈਂ, ਮੇਰੇ ਨਾਲ ਸਪੈਸ਼ਲ ਆਫੀਸਰ ਜ਼ਿਲ੍ਹਾ ਵਿੱਕੀ ਮਹਿਤਾ ਤੇ ਨਾਲ ਕੋਈ ਟੀਮ ਨੂੰ ਆਪਣੀ ਲੈ ਕੇ ਅਸੀਂ ਉੱਥੇ ਪਹੁੰਚੇ, ਪਰ ਲੇਟ ਹਾਂ, ਕੱਲ੍ਹ ਰਾਤ ਕੋਈ 8 ਵਜੇ ਪਹੁੰਚੇ ਹਾਂ, ਸਾਨੂੰ ਪਤਾ ਲੱਗਾ ਸੀ। ਉਹ ਸਾਰਾ ਵੇਖਿਆ, ਪਰ ਉਹ ਹਾਲਤ ਬਹੁਤ ਜ਼ਿਆਦਾ ਮਾੜੀ ਸੀ ਉੱਥੇ। ਉਸ ਤੋਂ ਬਾਅਦ ਅਸੀਂ ਹਲਕਾ MLA ਸਰਦਾਰ ਸਰਵਣ ਸਿੰਘ ਧੁੰਨ ਜੀ ਨਾਲ ਗੱਲਬਾਤ ਕੀਤੀ ਗਈ। ਮੈਂ ਉਹਨਾਂ ਨੂੰ ਫੋਨ ਲਗਾਇਆ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਰਾ ਜਿਹੜਾ ਮਸਲਾ ਵਾ ਬੜੇ ਧਿਆਨ ਨਾਲ ਸੁਣਿਆ। ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਕੱਲ੍ਹ ਨਗਰ ਪੰਚਾਇਤ ਭਿੱਖੀਵਿੰਡ ਦੇ ਪ੍ਰਧਾਨ ਸਰਦਾਰ ਸਕੱਤਰ ਸਿੰਘ ਜੀ ਦੀ ਧਿਆਨ 'ਚ ਲਿਆਂਦਾ ਜਾਵੇਗਾ ਤੇ ਇਹਦਾ ਜਿਹੜਾ ਕਿ ਹੱਲ ਕਰਵਾਇਆ ਜਾਵੇਗਾ। ਅੱਜ ਅਸੀਂ ਥੋੜ੍ਹੀ ਦੇਰ ਹੋਈ ਆ, ਹੁਣ ਹੋ ਕੇ ਆਏ ਉਹਨਾਂ ਕੋਲ ਫਿਰ ਝੁੱਗੀਆਂ ਵਾਲਿਆਂ ਤੋਂ। ਉਹਨਾਂ ਵੱਲੋਂ ਜਿਹੜਾ ਕਿਹਾ ਗਿਆ ਕਿ ਸਾਡੇ ਕੋਲ ਪ੍ਰਧਾਨ ਸਾਹਿਬ ਆਏ ਸੀ ਤੇ ਹੋਰ ਵੀ ਉਹਨਾਂ ਦੇ ਜੋ ਟੀਮ ਹੈਗੀ ਸੀ ਉੱਥੋਂ ਨਗਰ ਪੰਚਾਇਤ ਦੀ ਪਹੁੰਚੀ ਹੈ। ਉਹਨਾਂ ਵੱਲੋਂ ਕਿ ਇੱਕ ਇਹਨਾਂ ਝੁੱਗੀਆਂ ਵਾਲਿਆਂ ਨੂੰ ਇਹ ਕਿਹਾ ਗਿਆ ਵੀ ਜਿਹੜਾ ਆਪਣਾ ਸਮਾਨ ਚੁੱਕ ਕੇ ਤੁਸੀਂ ਬੱਸ ਸਟੈਂਡ ਤੁਹਾਨੂੰ ਜਗ੍ਹਾ ਦਿੱਤੀ ਜਾਂਦੀ ਆ, ਉੱਥੇ ਰਹੋ, ਜਾਂ ਜਿੱਥੇ ਤੁਹਾਨੂੰ ਜੀਅ ਕਰਦਾ ਉੱਥੇ ਜਗ੍ਹਾ ਸਰਕਾਰੀ ਜਿਹੜਾ ਕਿ ਉਹ ਦਾਇਰੇ ਦੇ ਵਿੱਚ ਤੁਹਾਨੂੰ ਰੱਖਿਆ ਜਾਵੇਗਾ। ਚਲੋ, ਉਹਨਾਂ ਨੇ ਕਿਹਾ ਵੀ ਠੀਕ ਹੈ, ਅਸੀਂ ਆਪਣੀ ਸਲਾਹ ਕਰ ਲੈਂਦੇ ਹਾਂ। ਰਾਸ਼ਨ ਜਿਹੜਾ ਝੁੱਗੀਆਂ ਵਾਲਿਆਂ ਤੱਕ ਥੋੜ੍ਹੀ ਦੇਰ ਤੱਕ ਪ੍ਰਧਾਨ ਸਾਹਿਬ ਆਂਦੇ ਵੀ ਪਹੁੰਚ ਜਾਊਗਾ। ਉਸ ਸੰਬੰਧ 'ਚ ਵੀ ਅਸੀਂ ਜਦੋਂ ਰਾਸ਼ਨ ਪਹੁੰਚੂਗਾ, ਜਾ ਕੇ ਸਾਰੀ ਚੈਕਿੰਗ ਆ ਵੀ ਰਾਸ਼ਨ ਹਾਂਜੀ ਉਹਨਾਂ ਨੂੰ ਪਹੁੰਚ ਗਿਆ ਵਾ। ਤੇ ਮੈਂ CRPA Punjab, ਸਾਡੇ ਸਟੇਟ ਡਾਇਰੈਕਟਰ ਸਰਦਾਰ ਰਣਜੀਤ ਸਿੰਘ ਸੰਧੂ ਜੀ, ਉਹਨਾਂ ਦੀ ਅਗਵਾਈ ਹੇਠ ਜੋ ਕਿ ਅਸੀਂ ਕੰਮ ਕਰ ਰਹੇ ਹਾਂ, ਮੈਂ ਉਹਨਾਂ ਵੱਲੋਂ ਇਹ ਅਪੀਲ ਕਰਦਾ ਵਾਂ, ਕਿਸੇ ਗਰੀਬ ਵਰਗ ਨਾਲ ਕਿਸੇ ਤਰ੍ਹਾਂ ਦਾ ਕੋਈ ਧੱਕਾ ਹੁੰਦਾ ਵਾ ਤਾਂ CRPA Punjab ਹਰ ਵਕਤ ਤੁਹਾਡੇ ਨਾਲ ਖਲੋਤੀ ਰਹੇਗੀ। ਧੰਨਵਾਦ।